ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਜੀ ਇਸ ਵੇਲੇ ਇੱਕ ਪਿੰਡ ਦੇ ਵਿੱਚ ਖੜ੍ਹਾ ਜੀ। ਪਿੰਡ ਦੀ ਲਾਈਫ ਤੁਹਾਨੂੰ ਦਿਖਾਉਣੀ ਚਾਹੁੰਦਾ ਮੈਂ। ਇੱਧਰਲੇ ਪਾਸੇ ਦੇਖੋ ਜੀ, ਮੈਂ ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ। ਇੱਕ ਟਰੈਕਟਰ ਚੱਲ ਰਿਹਾ, ਹਲ ਵਾਹ ਰਿਹਾ ਔਰ ਇੱਧਰ ਕੁਝ ਬਾਈ ਜੀ ਹੋਰੀ ਗੱਲਾਂ ਮਾਰ ਰਹੇ ਆਪਣੀਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ ਜੀ?
ਠੀਕ ਹੈ ਜੀ।
ਠੀਕ ਠਾਕ ਜੀ। ਕਿਆ ਲਿਆਏ?
ਗੋਬਰ ਲਿਆਏ ਜੀ।
ਗੋਬਰ ਲਿਆਏ, ਵਾਹ ਜੀ ਵਾਹ, ਤਾਂ ਨਜ਼ਾਰੇਦਾਰ ਸੀਨ ਹੈ ਪਿੰਡ ਦਾ, ਹੈ ਨਾ?
ਹਾਂਜੀ, ਹਾਂ।
ਹੈਂ, ਕੰਮ ਹੋ ਰਿਹਾ। ਕਿਆ ਹਾਲ ਹੈ ਬਾਬਾ ਜੀ? ਠੀਕ ਠਾਕ। ਕਿਆ ਨਾਮ ਹੈ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਕਿਆ ਗੱਲਾਂ ਬਾਤਾਂ ਚੱਲ ਰਹੀਆਂ ਦੀਆਂ?
ਇਲੈਕਸ਼ਨ ਵਾਲੀਆਂ।
ਸਾਈਡ ਹੋ ਜਾਓ, ਸਾਈਡ। ਅੱਛਾ, ਇਲੈਕਸ਼ਨ ਵਾਲੀਆਂ ਗੱਲਾਂ ਹੋ ਰਹੀਆਂ। ਲੋ ਜੀ ਸਰੋਤਿਓ, ਵਾਹ ਜੀ ਵਾਹ, ਇਲੈਕਸ਼ਨ ਦੀਆਂ ਗੱਲਾਂ ਹੋ ਰਹੀਆਂ। ਨੇੜੇ ਨੂੰ ਆ ਜਾਓ ਜਰਾ ਮਾੜਾ ਜਿਹਾ, ਨੇੜੇ ਨੂੰ ਆ ਜਾਓ। ਇਲੈਕਸ਼ਨ ਦੀਆਂ ਗੱਲਾਂ ਹੋ ਰਹੀਆਂ।
ਹਾਂ ਜੀ।
ਵੋਟ ਪਾਏ?
ਪਾਏ।
ਵੋਟਾਂ ਪਾਤੀਆਂ। ਹੁਣ ਦੇਖੋ ਕਿਆ ਬਣਦਾ ਹਨਾ, 4 ਤਰੀਕ ਨੂੰ ਆ ਜਾਣਾ ਰਿਜ਼ਲਟ।
ਹਾਂ ਜੀ।
ਕਿਆ ਲੱਗਦਾ?
ਟੱਕਰ ਤਾਂ ਹੁਣ ਬਰਾਬਰ ਦੀ।
ਟੱਕਰ ਤਾਂ ਬਰਾਬਰ ਦੀ ਹੋਏ ਜੀ।
ਬਰਾਬਰ ਦੀ ਟੱਕਰ ਹੈ?
ਹਾਂ ਜੀ।
ਅੱਛਾ।
ਹਾਂ ਜੀ।
ਕੋਈ ਵੀ
ਪਰ ਜਾਣੀ ਜ਼ਿਆਦਾ ਕਾਂਗਰਸ ਨੂੰ ਵੋਟ ਭੁਗਤੀ ਹੈ।
ਜ਼ਿਆਦਾ ਕਾਂਗਰਸ ਨੂੰ ਭੁਗਤੀ ਤੁਹਾਨੂੰ ਲੱਗਦਾ?
ਹਾਂ ਜੀ।
ਤੁਸੀਂ ਪਹਿਲਾਂ ਵੀ ਕਾਂਗਰਸ ਨੂੰ ਹੀ ਵੋਟ ਪਾਉਂਦੇ ਤੇ?
ਪਹਿਲਾਂ ਅਸੀਂ ਅਕਾਲੀਆਂ ਨੂੰ ਪਾਉਂਦੇ ਜੀ।
ਅੱਛਾ, ਐਤਕੀ ਤੁਸੀਂ ਕਾਂਗਰਸ ਨੂੰ ਪਾਤੀ।
ਹਾਂ ਜੀ। ਇਹਨਾਂ ਨੇ ਸਾਨੂੰ ਚੰਦੂ ਮਾਜਰੀ ਨੇ ਜੀ ਕੁਛ ਦਿੱਤਾ ਨਹੀਂ ਸਾਨੂੰ, ਕਹਿ ਕੇ ਵੀ 2 ਲੱਖ ਰੁਪਈਆ ਗ੍ਰਾਂਟ ਦਊਂਗਾ ਇਹਨੂੰ ਆਪਣਾ ਸਿਵਿਆਂ ਨੂੰ ਔਰ ਟੈਂਕਰ ਦਊਂਗਾ।
ਹਾਂ।
ਰਣਜੀਤ ਗਿਲਕੋ ਨੇ ਟੈਂਕਰ ਭੇਜਿਆ।
ਅੱਛਾ।
ਪਰ ਚੰਦੂ ਮਾਜਰੀਆ ਵਾਅਦਿਆਂ ਪਰ ਨਹੀਂ ਉਤਰਿਆ।
ਨਹੀਂ ਚਲੋ ਕੋਈ ਗੱਲ ਨਹੀਂ, ਇਹ ਤੁਹਾਡੀ ਇਹਨਾਂ ਦੀ ਸੋਚ ਹੈ। ਤੁਹਾਡੀ ਕਿਆ ਸੋਚ ਹੈ ਜੀ?
ਕਿਆ ਬਸ ਸਾਡੀ ਆਹੀ ਸੋਚ ਹੈ ਜੀ।
ਸਾਰੇ ਤਿੰਨਾਂ ਦੀ ਇੱਕੋ ਸੋਚ ਹੈ ਨਾ? ਫੇਰ ਤਾਂ ਤੁਸੀਂ ਆਪਸ 'ਚ ਇੱਕੋ ਹੀ ਗੱਲਾਂ ਕਰਦੇ ਪਏ ਆ ਨਾ, ਕੋਈ ਵਿੱਚ ਮਾੜੇ ਮੋਟਾ?
ਨਾ ਜੀ ਨਾ।
ਫਰਕ ਨਹੀਂ ਪਾਉਂਦੇ।
ਹੈਂ?
ਅਸੀਂ ਫਰਕ ਨਹੀਂ ਪਾਉਂਦੇ।
ਅਸੀਂ ਫਰਕ ਨਹੀਂ ਪਾਉਂਦੇ।
ਹਾਂ ਜੀ।
ਅਸੀਂ ਤਾਂ ਗੱਲਾਂ ਉਹੀ ਕਰਨੀਆਂ।
ਅੱਛਾ, ਅੱਛਾ।
ਅਸੀਂ ਰਹਿੰਦੇ ਹੀ ਇਕੱਠੇ ਹਾਂ ਜੀ ਹਰ ਵਕਤ।
ਇਕੱਠੇ ਹੀ ਰਹਿੰਦੇ ਹਰ ਵਕਤ।
ਹਾਂ ਜੀ ਹਾਂ, ਬਸ ਹੁਣ ਆਪਣਾ ਵਾਹ ਵਾਹੀਆ ਲੱਗ ਜਾਣਾ ਕਰਨ।
ਅੱਛਾ।
ਰੋਟੀ ਕੰਮ ਕਰਕੇ ਮਿਲਣੀ ਹੈ, ਇਹਨਾਂ ਨੇ ਦੇਣੀ ਕਿਸੇ ਨੇ ਨਹੀਂ।
ਰੋਟੀ ਤਾਂ ਕੰਮ
ਕੰਮ ਕਰਕੇ ਮਿਲਣੀ ਆ। ਦੇਖ ਲਓ ਤੁਹਾਡੇ ਸਾਹਮਣੇ 4 ਵਜੇ ਦੇ ਉੱਠੇ ਵੇ ਆ।
ਅੱਛਾ।
ਹਾਂ ਜੀ, ਪਾਣੀ ਪਿਲਾਉਣਾ ਹੁਣ ਮੈਸਾਂ ਨੂੰ ਜਾ ਕੇ, ਨਲਾਉਣੀਆਂ ਐ, ਕੱਖ ਪਾਉਣੇ।
ਦੇਖੋ ਜੀ, ਕਿਸੇ ਵੀ ਪਾਰਟੀ
ਬਲਦੇਵ ਸਿੰਘ ਲੈਣ ਚੱਲਿਆ ਹੈ ਜੀ। ਇਹ ਮੇਵਾ ਸਿੰਘ ਟਰੈਕਟਰ ਲੈ ਕੇ ਆਊਗਾ, ਆਪਣੀ ਜ਼ਮੀਨ ਵਾਹੂਗਾ ਜੀ। ਪਰ ਰੋਟੀ ਕੰਮ ਕਰਕੇ ਮਿਲਣੀ ਹੈ।
ਨਹੀਂ, ਕੰਮ ਕਰਕੇ ਖਾਣੀ ਵੀ ਚਾਹੀਦੀ ਹੈ।
ਹਾਂ ਜੀ ਹਾਂ। ਪਰ ਵਿਕਾਸ ਹੋਣਾ ਚਾਹੀਦਾ, ਜਦ ਕੋਈ ਵੀ ਐਮਐਲਏ ਆਉਂਦਾ, ਕੋਈ ਐਮਪੀ ਆਉਂਦਾ, ਤਾਂ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਹਾਂ, ਬਿਲਕੁਲ, ਵਿਕਾਸ ਤਾਂ ਜ਼ਰੂਰੀ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਸਾਨੂੰ ਕੋਈ ਮਸਲਾ ਨਹੀਂ ਹੈ।
ਨਹੀਂ, ਨਹੀਂ, ਸਾਨੂੰ
ਪਾਰਟੀ ਦਾ ਨਹੀਂ, ਕੰਮ ਕਰੇ ਬੰਦਾ।
ਕੰਮ ਕਰੇ ਬੰਦਾ, ਪਾਰਟੀ ਦਾ ਤਾਂ ਕੋਈ ਮਸਲਾ ਹੀ ਨਹੀਂ ਹੈ, ਭਾਵੇਂ ਜਿਹੜਾ ਮਰਜ਼ੀ ਕਰੇ ਆ ਕੇ ਕੰਮ ਸਾਡਾ।
ਚਾਹੇ ਅਕਾਲੀ ਹੋਵੇ, ਚਾਹੇ ਝਾੜੂ ਵਾਲਾ ਹੋਵੇ।
ਹਾਂ, ਕੰਮ ਵਾਲੇ ਬੰਦੇ ਚਾਹੀਦੇ ਆ। ਦੇਖੋ ਜੀ ਸਰੋਤਿਓ, ਸਾਡਾ ਬੱਲੇ ਬੱਲੇ ਚੈਨਲ ਵੱਲੋਂ ਕਿਸੇ ਵੀ ਪਾਰਟੀ ਦੇ ਵੱਲ ਕੋਈ ਝੁਕਾਅ ਨਹੀਂ ਹੁੰਦਾ। ਅਸੀਂ ਰੈਂਡਮ ਜਿਹੀ ਗੱਲ ਕਰ ਰਹੇ ਹਾਂ। ਬਾਈ ਜੀ ਨਾਲ ਗੱਲ ਕਰੀ, ਬਾਈ ਜੀ ਕਹਿੰਦੇ ਜੀ ਐਤਕੀ ਮੈਂ ਵੋਟ ਕਾਂਗਰਸ ਨੂੰ ਪਾਤੀ।
ਹਾਂ ਜੀ।
ਠੀਕ ਹੈ ਨਾ ਜੀ? ਔਰ ਇਹਨਾਂ ਦਾ ਟਰੂ ਓਪੀਨੀਅਨ ਹੈ ਔਰ ਟਰੂ ਓਪੀਨੀਅਨ ਵੀ ਲੋਕਾਂ ਤੱਕ ਜਾਣਾ ਚਾਹੀਦਾ ਹੈ, ਸਾਡੇ ਸਰੋਤਿਆਂ ਤੱਕ ਜਾਣਾ ਚਾਹੀਦਾ ਹੈ। ਇਸ ਕਰਕੇ ਇਸ ਨੂੰ ਅਸੀਂ ਅਨਕੱਟ ਹੀ ਇਸੇ ਤਰੀਕੇ ਨਾਲ ਚਲਾਵਾਂਗੇ।
ਹੋਰ ਪਹਿਲਾਂ ਤੁਸੀਂ ਅਕਾਲੀਆਂ ਨੂੰ ਵੋਟ ਪਾ ਦਿੰਦੇ ਸੀਗੇ?
ਹਾਂ ਜੀ।
ਹੈਂ?
ਪੱਕੇ ਅਕਾਲੀਆਂ ਨੂੰ ਵੋਟ ਜੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਈ ਜੀ, ਕਾਹਲੇ ਪੈ ਗਏ ਲੱਗਦੇ, ਕੰਮ ਦਾ ਟਾਈਮ ਹੋ ਗਿਆ ਨਾ।
ਟਰੈਕਟਰ ਲੈ ਕੇ ਆਉਣਾ ਜੀ।
ਖਿੱਚੋ ਜੀ, ਖਿੱਚੋ, ਖਿੱਚੋ। ਤੁਹਾਡੇ ਨਾਲ ਦੋ ਚਾਰ ਗੱਲਾਂ ਮਾਰ ਲੈਂਦੇ ਹਾਂ ਹੋਰ ਆਪਾਂ। ਕਿਆ ਨਾਂ ਕਿਆ ਦੱਸਿਆ ਤੁਸੀਂ?
ਸੁਖਦੀਪ ਸਿੰਘ ਸੁੱਖਾ।
ਸੁਖਦੀਪ ਸਿੰਘ ਸੁੱਖਾ।
ਹਾਂਜੀ।
ਪਿੰਡ?
ਨਿਹੋਲਕਾ ਜੀ।
ਪਿੰਡ ਨਿਹੋਲਕਾ।
ਹਾਂ ਜੀ।
ਉਮਰ ਕਿੰਨੀ ਹੋ ਗਈ?
50 ਹੋ ਗਈ।
50 ਸਾਲ ਦੀ ਉਮਰ ਹੋ ਗਈ।
ਹਾਂ ਜੀ।
ਹੋਰ ਘਰ ਪਰਿਵਾਰ ਸਭ?
ਐਨ ਵਾਹਿਗੁਰੂ ਦੀ ਕਿਰਪਾ ਹੈ ਜੀ।
ਚਲੋ ਸ਼ੁਕਰ ਹੈ।
ਹਾਂ ਜੀ।
ਸ਼ੁਕਰ ਹੈ, ਸ਼ੁਕਰ ਹੈ।
ਬੱਚੇ ਬਾਹਰ ਹੈ ਜੀ।
ਬੱਚੇ ਬਾਹਰ ਹੈ?
ਹਾਂ ਜੀ।
ਤੁਸੀਂ ਇੱਥੇ ਕੰਮ ਤੇ ਲੱਗੇ ਹੋਏ ਆ?
ਹਾਂ ਜੀ।
ਹੈਂ?
ਹਾਂ ਜੀ।
ਵਾਹ ਜੀ ਵਾਹ। ਤੁਹਾਡਾ ਕੀ ਨਾਮ ਹੈ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ। ਅੱਛਾ, ਬਲਦੇਵ ਸਿੰਘ ਤੁਹਾਡਾ ਆੜੀ ਹੈ?
ਹਾਂ ਜੀ।
ਹੈਂ?
ਹਾਂ ਜੀ।
ਤੁਸੀਂ ਰੋਜ਼ ਰੋਜ਼ ਇਕੱਠੇ ਹੁੰਦੇ?
ਭਰਾ ਭਰਾ ਜੀ, ਹਾਂ ਜੀ। ਇਕੱਠੀਆਂ ਮੋਟਰਾਂ ਸਾਡੀਆਂ ਜੀ ਉਰੇ।
ਅੱਛਾ।
ਹਾਂ ਜੀ, ਇਕੱਠੇ ਮਿਲਦੇ ਹਾਂ ਜੀ ਅਸੀਂ।
ਰੋਜ਼?
ਦਿਹਾੜੀ ਮੈਨੂੰ 10 ਵਾਰ।
ਅੱਛਾ।
ਹਾਂ ਜੀ।
ਖੇਤ ਇਕੱਠੇ ਸਾਡੇ ਤਾਂ।
ਸਿੱਧੂ ਗੋਤ ਹੈ ਜੀ ਸਾਡਾ।
ਅੱਛਾ, ਗੱਲਾਂ ਹੁੰਦੀਆਂ ਦਿਲ ਦੀਆਂ।
ਸਿੱਧੂ ਗੋਤ ਹੈ ਜੀ ਸਾਡਾ।
ਸਿੱਧੂ ਗੋਤ।
ਐਨ ਡੌਲ ਗੈਲ ਡੌਲ ਹੈ ਸਾਡੀ।
ਅੱਛਾ।
ਇਕੱਠੀਆਂ ਮੋਟਰਾਂ ਜੀ ਸਾਡੀਆਂ।
ਅੱਛਾ। ਹਾਂ ਜੀ। ਪਿਆਰ ਮੁਹੱਬਤ ਪੂਰਾ?
ਪੂਰਾ ਜੀ।
ਰੱਜਵਾਂ।
ਐਨ ਜੀ।
ਦੇਖੋ ਸਰੋਤਿਓ, ਆਹ ਹੁੰਦੀ ਗੱਲਬਾਤ, ਐਨ ਗੱਡ ਕੇ ਕਹੀ ਜਾਂਦੀ ਹੈ ਗੱਲ।
ਹਾਂ ਜੀ।
ਹੈਂ, ਪਿਆਰ ਮੁਹੱਬਤ ਪੂਰਾ।
ਹਾਂ ਜੀ।
ਖੇਡੇ ਵੀ ਇਕੱਠੇ ਛੋਟੇ ਹੁੰਦੇ ਤੇ?
ਨਾ, ਇਹ ਮੇਰੇ ਤੇ ਬੜੇ ਹੈ ਜੀ।
ਅੱਛਾ, ਇਹ ਤੁਹਾਡੇ ਤੋਂ
ਇਹ ਬੜੇ ਹੈ। ਇਹਨਾਂ ਨੇ ਸਮਕੋ ਨੌਕਰੀ ਵੀ ਕਰੀ ਹੈ ਜੀ ਚੰਡੀਗੜ੍ਹ।
ਅੱਛਾ।
ਹਾਂ ਜੀ, ਇਹ ਮੇਰੇ ਤੋਂ ਬੜੇ।
ਉਹ ਜਿਹੜਾ ਲੰਘ ਗਿਆ ਹਾਣੀ ਉਹ?
ਇਹ ਮੇਵਾ ਸਿੰਘ, ਇਹ ਵੀ ਮੇਰੇ ਤੇ ਬੜਾ ਹੈ ਜੀ।
ਇਹ ਵੀ ਤੁਹਾਡੇ ਤੇ ਬੜਾ ਹੈ।
ਹਾਂ ਜੀ।
ਤੁਹਾਡੀ ਹੁਣ ਇਹਨਾਂ ਨਾਲ ਆੜੀ ਪਈ ਹੋਈ ਹੈ ਆਪਣੇ ਤੋਂ ਬੜਿਆਂ ਨਾਲ?
ਪੂਰੀ ਜੀ, ਪੂਰੀ। ਐਨ।
ਗੁਆਂਢੀ ਆ ਜੀ।
ਗੁਆਂਢੀ, ਸਿੱਧੂ ਗੋਤ ਆ ਜੀ ਸਾਡਾ, ਉਹ ਮੁੰਡੇ ਜੀ। ਐਨ ਇਕੱਠੇ ਘਰ ਹੈ ਜੀ ਸਾਡੇ, ਇਕੱਠੀਆਂ ਮੋਟਰਾਂ ਜੀ ਐ ਸਾਡੀਆਂ।
ਅੱਛਾ।
ਹਾਂ ਜੀ, ਹਾਂ।
ਆਹ ਟਰੈਕਟਰ ਜਿਹੜੇ ਬਾਹਰ ਹੈ ਬਾਈ ਜੀ, ਇਹ ਕੌਣ ਹੈ?
ਇਹ ਮਿਸਤਰੀ ਹੈ ਜੀ ਆਪਣਾ।
ਅੱਛਾ।
ਹਾਂ ਜੀ, ਇਹ ਮੁੱਲਾਂਪੁਰ ਤੋਂ ਰਹਿੰਦੇ, ਸਾਡੇ ਪਿੰਡੇ ਨੇ।
ਆਹ ਦੇਖੋ ਜੀ ਸਰੋਤਿਓ, ਇਹ ਕਿਆ ਕਰ ਰਹੇ ਹੈਂ ਹੁਣ, ਕਿਆ ਕੰਮ ਹੋ ਰਿਹਾ ਇਸ ਟਾਈਮ?
ਇਹ ਵਹਾਈ ਕਰ ਰਹੇ ਜੀ।
ਵਹਾਈ ਕਰ ਰਹੇ ਹੈਂ?
ਕਣਕ ਵਾਲੀ, ਹਾਂ ਜੀ।
ਅੱਛਾ, ਅੱਛਾ।
ਹਾਂ ਜੀ, ਵੱਢ ਪੱਟ ਰਿਹਾ।
ਅੱਛਾ।
ਫਿਰ ਇਹਨੂੰ ਰੌਣੀ ਕਰਕੇ ਫਿਰ ਚਰੀ ਬੀਜੂਗੇ ਜੀ।
ਰੌਣੀ ਕਰਕੇ?
ਫਿਰ ਚਰੀ ਬੀਜਾਂਗੇ ਜੀ।
ਅੱਛਾ, ਰੌਣੀ ਕਰਨਾ ਸਰੋਤਿਓ ਇੱਕ ਸ਼ਬਦ ਹੈਗਾ ਖੇਤੀਬਾੜੀ ਦੇ ਵਿੱਚ, ਤੁਸੀਂ ਕਮੈਂਟ ਕਰਕੇ ਦੱਸਣਾ ਵੀ ਰੌਣੀ ਕਰਨਾ ਕਿਹਨੂੰ ਕਹਿੰਦੇ ਆ?
ਪਾਣੀ ਲਾ ਕੇ ਜੀ, ਉਹਨੂੰ ਰੌਣੀ ਕਿਹਾ ਜਾਂਦਾ।
ਹਾਂ।
ਪਾਣੀ ਛੱਡੂਗੇ ਹੁਣ ਜੀ, ਪਾਣੀ ਛੱਡ ਕੇ ਰੌਣੀ ਕਹਿ ਦਿੰਦੇ ਵੀ ਰੌਣੀ ਕਰਤੀ, ਫਿਰ ਵੱਤ ਆਏ ਤੇ ਇਹਦੇ ਵਿੱਚ ਚਰੀ ਬੀਜੀ ਜਾਊਗੀ ਜੀ।
ਲਓ ਜੀ ਸਰੋਤਿਓ, ਜਵਾਬ ਨਾਲ ਦੀ ਨਾਲ ਹੀ ਸੁੱਖਾ ਜੀ ਨੇ ਦੇ ਤਾ ਰੌਣੀ ਦਾ। ਮੈਂ ਤੁਹਾਨੂੰ ਸਵਾਲ ਕਰਿਆ ਸੀ ਪਰ ਇਹਨਾਂ ਨੇ ਦੱਸਤਾ। ਵੱਤ ਆਉਣਾ ਕਿਆ ਹੁੰਦਾ?
ਵੱਤ ਜਦ ਬਰਾਬਰ ਐਨ ਵੀ ਵੱਤ ਆ ਗਿਆ, ਹੁਣ ਨਾ ਗਿੱਲਾ ਰਿਹਾ ਨਾ ਬਹੁਤਾ ਸੁੱਕਾ ਰਿਹਾ, ਉਹਨੂੰ ਵੱਤ ਕਹਿੰਦੇ ਆ ਜੀ।
ਅੱਛਾ, ਨਾ ਬਹੁਤਾ ਗਿੱਲਾ ਤੇ ਨਾ ਬਹੁਤਾ ਸੁੱਕਾ ਰਿਹਾ, ਉਹਨੂੰ ਵੱਤ ਕਹਿੰਦੇ।
ਟਰੈਕਟਰ ਚੱਲਣ ਯੋਗ ਹੋ ਗਿਆ ਜੀ।
ਜਿਹੜੀ ਗੁੜ ਬਣਾਉਂਦੇ ਆ, ਉਦੋਂ ਵੀ ਕਹਿੰਦੇ ਵੱਤ ਉਤਰੇ।
ਵੱਤ, ਹਾਂ ਜੀ, ਵੱਤ ਬਰਾਬਰ ਆ।
ਇਹੀ ਸ਼ਬਦ ਹੁੰਦਾ ਉਹ?
ਹਾਂ ਜੀ, ਹਾਂ ਜੀ।
ਨਾ ਗਿੱਲਾ ਤੇ ਨਾ ਬਹੁਤਾ ਸੁੱਕਾ।
ਹਾਂ ਜੀ। ਹਾਂ ਜੀ। ਹਾਂ ਜੀ, ਹਾਂ ਜੀ, ਹਾਂ।
ਮਤਲਬ ਥੋੜ੍ਹਾ ਜਿਹਾ ਕਾਠਾ ਜਿਹਾ ਹੋ ਗਿਆ ਜਦ।
ਜਦ ਐਨ ਗੋਲੀ ਵੱਟ ਹੋ ਗਈ, ਕੜਾਹੇ ਦੇ ਵਿੱਚ ਮਾਰਦੇ ਠੱਕ ਦੇ ਕੇ, ਜੇ ਮਾੜਾ ਜਿਹਾ ਕੈੜਾ ਕਰਨਾ ਤਾਂ ਸ਼ੱਕਰ ਬਣਾ ਲਓ, ਨਹੀਂ ਆਪਣਾ ਪਿਓਸੀਆਂ ਲਾ ਲਓ।
ਹਾਂ। ਅੱਛਾ, ਤੁਸੀਂ ਗੁੜ ਆਪ ਵੀ ਬਣਾਉਂਦੇ ਰਹੇ?
ਬਣਾਇਆ ਜੀ।
ਬਣਾਇਆ ਜੀ।
ਬਣਾਇਆ ਤੁਸੀਂ ਜੀ?
ਘਲਾੜੀ ਆਪ ਚਲਾਈ ਹੈ ਜੀ।
ਅੱਛਾ, ਆਪਣੀ ਘਲਾੜੀ ਆਪ ਚਲਾਈ ਹੈ ਘਲਾੜੀ।
ਆਪਣੇ ਘਲਾੜੀ ਸਾਡੇ ਕੋਲ।
ਘਲਾੜੀਆਂ ਸਾਡੇ ਕੋਲ ਆਪਣੀਆਂ, ਆਹ ਮੋਟਰ ਹੈ ਜੀ ਸਾਡੀ ਸਾਹਮਣੇ।
ਅੱਛਾ।
ਹਾਂ ਜੀ।
ਵਾਹ ਜੀ ਵਾਹ, ਦੇਖੋ ਜੀ,
ਬਥੇਰਾ ਗੁੜ ਪਕਾਇਆ ਜੀ।
ਅੱਛਾ।
ਹਾਂ ਜੀ।
ਹੁਣ ਨਹੀਂ ਅੱਜ ਕੱਲ੍ਹ?
ਸੀਰਾ ਵੀ ਨਹੀਂ ਜੀ, ਹੁਣ ਨਹੀਂ।
ਉਹ ਕਾਹਤੇ ਕਿਆ ਬੰਦ ਕਾਹਤੇ ਕਰਤਾ?
ਬਸ ਜੀ, ਕੁਛ ਤਾਂ ਅੱਗੇ ਪਰਿਵਾਰ ਇਕੱਠੇ ਹੁੰਦੇ ਤੇ, ਹੁਣ ਜੁਦੇ ਜੁਦੇ ਆ ਜੀ।
ਘਲਾੜੀ ਦਾ ਕੰਮ ਹੈ ਤਿੰਨ ਚਾਰ।
ਘਲਾੜੀ ਦਾ ਚਾਰ ਪੰਜ, ਚਾਰ ਬੰਦਿਆਂ ਦਾ ਕੰਮ ਹੈ ਜੀ।
ਅੱਛਾ।
ਹਾਂ ਜੀ, ਹੁਣ ਕੱਲੇ ਕੱਲੇ ਆਪਣੇ, ਕੁਛ ਜੁਦੇ ਹੋ ਗਏ ਮਾਂ ਬਾਪ ਪਹਿਲਾਂ।
ਹਾਂ।
ਮਤਲਬ
ਫੇਰ ਹੁਣ ਕੱਲੇ ਕੱਲੇ ਅਸੀਂ ਵੀ ਜੁਦੇ ਆ ਜੀ, ਦੋ ਭਰਾ ਏ।
ਹਾਂ।
ਇਹ ਕੰਮ ਹੈ ਜਿਹੜਾ ਘਲਾੜੀ ਦਾ ਜੀ, ਇਹ ਚਾਰ ਬੰਦਿਆਂ ਬਿਨਾਂ ਘਲਾੜੀ ਨਹੀਂ ਚੱਲਦੀ।
ਅੱਛਾ, ਪਰਿਵਾਰ ਟੁੱਟਣਾ ਵੀ ਇੱਕ ਕਾਰਨ ਹੈ ਤੁਹਾਡੇ ਸਾਹਮਣੇ। ਜਿੱਦਾਂ ਪਰਿਵਾਰ ਟੁੱਟਣਾ ਮਤਲਬ ਪਰਿਵਾਰ ਤਾਂ ਚਲੋ ਪਿਆਰ ਤਾਂ ਉੱਦਾਂ ਹੀ ਰਹਿੰਦਾ, ਭਾਈ ਜੁਦਾ ਜੁਦਾ ਰੋਟੀ ਪਕਾਉਣ ਲੱਗ ਜਾਂਦੇ, ਪਰ ਪਿਆਰ ਤਾਂ ਉਵੇਂ ਹੀ ਰਹਿੰਦਾ।
ਹਾਂ ਜੀ, ਪਰ ਫਿਰ ਉਹ ਗੱਲ ਨਹੀਂ ਜੀ ਰਹਿੰਦੀ।
ਉਹ ਫਿਰ ਕੰਮ ਨਹੀਂ ਇਕੱਠੇ ਕਰਦੇ।
ਹਾਂ ਜੀ, ਨਹੀਂ ਜੀ ਨਹੀਂ।
ਕੰਮ ਵੱਖਰਾ ਹੋ ਜਾਂਦਾ ਨਾ ਨਾਲ ਦੀ ਨਾਲ।
ਮਨ ਵਿੱਚ ਫਰਕ ਪੈ ਜਾਂਦਾ। ਅਗਲਾ ਕਹਿੰਦਾ ਤੂੰ ਖਾ ਗਿਆ, ਮੈਂ ਖਾ ਗਿਆ, ਫਿਰ ਅਗਲਾ ਕਹਿੰਦਾ ਜੁਦੇ ਹੋ ਜਾਓ, ਜੇ ਆਹ ਗੱਲਾਂ ਆਉਣ ਲੱਗ ਜਾਂਦੀਆਂ।
ਨਹੀਂ, ਤੁਹਾਡੇ ਕੇਸ 'ਚ ਤਾਂ ਨਹੀਂ ਫਰਕ ਪਿਆ ਹੋਣਾ?
ਨਹੀਂ, ਫਰਕ ਪੈਂਦਾ ਤਾਂ ਹੈ ਭਾਈਆਂ ਨੂੰ, ਇਹੋ ਜਿਹੀ ਗੱਲ ਨਹੀਂ।
ਪੈਂਦਾ?
ਪੈਂਦਾ ਹੈ ਜੀ।
ਅੱਛਾ।
ਹਾਂ ਜੀ।
ਜੁਦੇ ਹੋ ਕੇ ਫਰਕ ਪੈਂਦਾ ਹੀ ਹੈ।
ਹਾਂ।
ਨਹੀਂ, ਕਈ ਵਾਰੀ ਜੁਦੇ ਹੋ ਕੇ ਵੀ ਪਿਆਰ ਮੁਹੱਬਤ ਬਣਿਆ ਰਹਿ ਜਾਂਦਾ।
ਨਹੀਂ, ਬਣਿਆ ਸਭ ਕੋ ਬਣਦਾ ਜੀ, ਜੁਦੇ ਹੋ ਕੇ ਪਿਆਰ ਵੱਧਦਾ ਏ।
ਅੱਛਾ, ਵੱਧਦਾ ਹੈ।
ਜ਼ਿਆਦਾ। ਹਾਂ ਜੀ, ਸਭ ਕੋ ਜੁਦੇ ਹੋਣਾ ਚਾਹੀਦਾ, ਕੋਈ ਉਹ ਨਹੀਂ, ਜੇ ਇਕੱਠੇ ਆਵਾਂ ਇੱਕ ਦੂਏ ਗੱਲ ਬੋਲਣਾ ਹੀ ਨਹੀਂ, ਫਿਰ ਉਹਦੇ ਨਾਲੋਂ ਤਾਂ ਆਪਣਾ ਅਲੱਗ-ਅਲੱਗ ਹੋ ਜਾਓ।
ਹਾਂ, ਫਿਰ ਜਦੋਂ ਜਦੋਂ ਕਿਤੇ ਮਿਲਦਾ ਬੰਦਾ ਤਾਂ ਫਿਰ ਇੱਕ ਦੂਜੇ ਨੂੰ ਬੁਲਾਉਂਦਾ ਵੀ ਹਾਂ, ਭੱਜ ਕੇ ਮਿਲਦਾ ਹੈ ਨਾ।
ਉਹ ਚੰਗੇ ਆ ਜੀ। ਹਾਂ। ਹਾਂ ਜੀ, ਹਾਂ।
ਤੁਹਾਡੇ ਕੇਸ 'ਚ ਵੀ ਇਦਾਂ ਹੀ ਹੈ?
ਹਾਂ ਜੀ।
ਤੁਸੀਂ ਭਾਈ ਨੂੰ ਬੁਲਾਉਂਦੇ ਆਪਣੇ ਨੂੰ?
ਬੁਲਾਉਂਦੇ ਆ ਜੀ, ਐਨ ਮਿਲਦੇ ਵਰਤਦੇ ਆ।
ਮਿਲਦੇ ਵਰਤਦੇ ਸਭ।
ਹਾਂ ਜੀ, ਹਾਂ।
ਉਹੀ ਗੱਲ ਮੈਂ ਕਹਿੰਦਾ ਸੀਗਾ ਵੀ ਜੁਦਾ ਹੋਣਾ ਇੱਕ ਕੁਦਰਤੀ ਪ੍ਰੋਸੈਸ ਹੈ।
ਹਾਂ ਜੀ। ਹਾਂ ਜੀ।
ਇਹ ਇੱਕ ਉਮਰ ਤੋਂ ਬਾਅਦ ਜਦੋਂ ਪਰਿਵਾਰ ਬਣ ਗਿਆ, ਤੁਹਾਡੇ ਬੱਚੇ ਆਪਣੇ ਹੋ ਗਏ, ਤਾਂ ਉਹ ਜੁਦਾ ਹੋਣ 'ਚ ਕੋਈ ਹਰਜ ਨਹੀਂ।
ਹਾਂ ਜੀ।
ਤੁਹਾਡੇ ਵਾਲੀ ਗੱਲ ਵੀ ਜੇਕਰ ਅਸੀਂ ਇਕੱਠੇ ਰਹਿ ਕੇ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਜਾਂ ਲੜਦੇ ਰਹਿੰਦੇ ਆ, ਉਹਦੇ ਨਾਲ ਤੇ ਚੰਗਾ ਜੁਦਾ ਰਹਿ ਕੇ ਇੱਕ ਦੂਜੇ ਨੂੰ ਮਿਲੀਏ ਜੱਫੀ ਪਾ ਕੇ।
ਅੱਜ ਕੱਲ੍ਹ ਜੀ ਕਿਸੇ ਦੇ ਨਿਆਣੇ ਨੂੰ ਆਪਾਂ ਥੱਪੜ ਨਹੀਂ ਮਾਰ ਸਕਦੇ। ਜਦ ਅਸੀਂ ਪਹਿਲਾਂ ਇਕੱਠੇ ਤੇ, ਸਾਡੇ ਤਾਏ ਹੋਰਾਂ ਨੇ ਸਾਡੇ ਫੱਟੀਆਂ ਮਾਰੀਆਂ ਜੀ, ਸਕੂਲ ਨੂੰ ਪੜ੍ਹਨ ਗਏ ਮੈਨੇ।
ਅੱਛਾ।
ਪਰ ਕਦੇ ਕਿਸੇ ਨੇ ਗੁੱਸਾ ਨਹੀਂ ਤੇ ਹਾਂ ਜੀ, ਹਾਂ।
ਆ ਤੁਸੀਂ ਖਾ ਲੈਂਦੇ ਸੀਗੇ? ਉਦੋਂ ਆਪਣੇ ਅੰਦਰ
ਤੀਵੀਆਂ ਵੀ ਨਹੀਂ ਤੀਆਂ ਲੜਦੀਆਂ ਵੀ ਸਾਡੇ ਨਿਆਣੇ ਕਾਹਤੇ ਕੁੱਟੇ। ਅੱਜ ਕੱਲ੍ਹ ਤਾਂ ਜੀ ਕਿਸੇ ਦੇ ਬੱਚੇ ਦੇ ਥੱਪੜ ਮਾਰ ਦੋ, ਤੀਵੀਆਂ ਭੱਜ ਭੱਜ ਪੈਂਦੀਆਂ ਵੀ ਮੇਰਾ ਬੱਚਾ ਕਾਹਤੇ ਕੁੱਟਿਆ।
ਹਾਂ, ਉਹ ਚੀਜ਼ ਤੁਹਾਡੀ ਗੱਲ
ਉਹ ਪਿਆਰ ਤਫਾਕ ਰਿਹਾ ਨਹੀਂ ਪਹਿਲਾਂ ਵਾਲਾ।
ਹਾਂ।
ਹਾਂ ਜੀ, ਪਹਿਲਾਂ ਹਾਂ ਜੀ, ਹਾਂ।
ਸਹਿਣਸ਼ੀਲਤਾ ਨਹੀਂ ਰਹੀ। ਸਹਿਣਸ਼ੀਲਤਾ ਨਹੀਂ ਰਹੀ ਮਤਲਬ।
ਬਸ ਜੀ, ਬਸ।
ਦੇਖੋ ਜੀ ਸਰੋਤਿਓ, ਗੱਲਾਂ ਹੋ ਰਹੀਆਂ ਖੁੱਲ੍ਹੀਆਂ, ਬਿਲਕੁਲ ਦਿਲ ਤੋਂ ਅਨਕੱਟ ਗੱਲਾਂ ਹੋ ਰਹੀਆਂ। ਸਾਰੀ ਗੱਲ ਖੁੱਲ੍ਹੀ ਬਾਤੀ ਚੱਲ ਰਹੀ ਹੈ, ਕੋਈ ਐਸੀ ਗੱਲ ਨਹੀਂ, ਕੋਈ ਲੁਕੋ ਨਹੀਂ ਚੱਲ ਰਿਹਾ, ਪਰ ਗੱਲਾਂ ਹੋ ਰਹੀਆਂ ਸੱਚੀਆਂ।
ਹਾਂਜੀ।
ਤੁਸੀਂ ਵੀ ਸਹਿਮਤ ਹੋਵੋਗੇ। ਆ ਗਏ ਜਿੱਧਰੋਂ ਟਰੈਕਟਰ ਆ ਗਏ ਨੂੰ ਲੰਘ ਲੈਣ ਦਈਏ।
ਕੋਈ ਨਹੀਂ।
ਲੰਘ ਜੂ। ਆਹ ਦੇਖੋ ਜੀ, ਨਿਹੋਲਕਾ ਪਿੰਡ ਹੈ ਕੁਰਾਲੀ ਦੇ ਨਾਲ। ਸੁੱਖਾ ਜੀ ਨੇ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ। ਮੈਨੂੰ ਨਾ ਜੀ, ਸਾਡਾ ਚੈਨਲ ਹੈ Balle Balle Films & Records.
ਠੀਕ ਹੈ ਜੀ।
ਅਸੀਂ ਜਿੱਦਾਂ ਸਧਾਰਨ ਜ਼ਿੰਦਗੀ ਚੱਲ ਰਹੀ ਹੈ ਲੋਕਾਂ ਦੀ, ਉਵੇਂ ਗੱਲਾਂ ਕਰਦੇ ਹਾਂ ਉਹਨਾਂ ਕੋਲ ਖੜ੍ਹ ਕੇ।
ਹਾਂਜੀ। ਹਾਂਜੀ।
ਹੁਣ ਤੁਹਾਡੇ ਕੋਲ ਮੈਂ ਆਇਆ, ਤੁਸੀਂ ਜਰਾ ਨਹੀਂ ਓਪਰਾ ਕਰਿਆ। ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ ਪਿੰਡਾਂ ਦੀ ਸੁਭਾਅ ਦੀ।
ਬਿਲਕੁਲ ਜੀ।
ਹੈਂ?
ਗੱਲ ਮਨ ਦੀ ਦੱਸਣੀ ਚਾਹੀਦੀ ਹੈ ਜੀ।
ਗੱਲ ਮਨ ਦੀ ਦੱਸਣੀ ਚਾਹੀਦੀ, ਸੱਚੀ ਦੱਸਣੀ ਚਾਹੀਦੀ, ਉਹਨੂੰ ਕਰਨ 'ਚ ਕੋਈ ਹਰਜ ਨਹੀਂ ਹੈ।
ਹਾਂ ਜੀ, ਹਾਂ ਜੀ।
ਹਾਂਜੀ।
ਬਿਲਕੁਲ ਜੀ।
ਹੁਣ ਅਸੀਂ ਨਿਕਲੇ ਹਾਂ ਦੋਏ ਜਾਣੇ, ਆ ਮੇਰਾ ਬੇਟਾ ਨਾਲ ਨਿਕਲਿਆ।
ਹਾਂ ਜੀ, ਹਾਂ ਜੀ।
ਅਸੀਂ ਆ ਗਏ ਜੀ ਉਤਸਵ ਥਮਸ ਅਪ।
ਹਾਂ ਜੀ।
ਆਹ ਦੇਖੋ ਜੀ, ਅਸੀਂ ਨਿਕਲ ਆਏ।
ਹਾਂਜੀ।
ਤੇ ਅਸੀਂ ਘੁੰਮਦੇ ਘੁੰਮਦੇ ਤੁਸੀਂ ਖੜ੍ਹੇ ਸੀ ਤਿੰਨ ਜਾਣੇ ਗੱਲਾਂ ਮਾਰਦੇ।
ਹਾਂਜੀ।
ਤੇ ਅਸੀਂ ਕਿਹਾ ਵੀ ਸਰੋਤਿਆਂ ਨਾਲ ਵੀ ਸਾਂਝ ਪਾਈਏ।
ਹਾਂਜੀ।
ਜਿਹੜੇ ਦੇਖਦੇ ਨੇ, ਘਰਾਂ 'ਚ ਬੈਠੇ ਨੇ, ਏਸੀ ਲਾ ਕੇ ਬੈਠੇ, ਕੋਈ ਅਜੇ ਉੱਠਿਆ, ਕੋਈ ਕੁਛ ਕਰਦਾ ਹੈ, ਉਹ ਫੋਨ ਪਰ ਦੇਖ ਰਿਹਾ, ਤਾਂ ਉਹ ਸਾਡੀ ਗੱਲਬਾਤ ਸੁਣੂਗਾ ਔਰ ਕਿਤੇ ਟਿੱਪਣੀ ਵੀ ਕਰੂਗਾ ਬੜੀ ਸੱਚੀ।
ਅਸੀਂ ਤਾਂ ਜੀ 4 ਵਜੇ ਉੱਠ ਖੜ੍ਹਦੇ ਜੀ।
ਅੱਛਾ।
4 ਵਜੇ ਤੇ ਵੀ ਪਹਿਲਾਂ 3:30 ਵਜੇ ਜਾਂ ਪਾਠੀ ਲੱਗਦਾ।
ਹਾਂ।
ਜਾਂ ਉੱਠ ਖੜ੍ਹੀਦਾ ਜੀ।
ਆਪਣਾ ਡੰਗਰਾਂ ਨੂੰ ਪੱਠੇ ਪਾਈ ਦੇ।
ਅੱਛਾ।
ਫਿਰ ਧਾਰਾਂ ਕੱਢਣੇ ਦਾ ਟਾਈਮ ਹੋ ਜਾਂਦਾ ਜੀ।
ਹਾਂ।
ਫਿਰ ਆਪਣਾ ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਈਦਾ ਜੀ ਰੋਜ਼, ਸੰਤ ਬਾਬਾ ਅਜੀਤ ਸਿੰਘ ਦੇ।
ਅੱਛਾ, ਉਹ ਬੜਾ ਵਧੀਆ ਗੁਰਦੁਆਰਾ ਸਾਹਿਬ ਬਣਿਆ।
ਬਾਹਰ ਨਦੀ ਵਾਲੇ। ਹੁਣ ਆਪਣਾ ਆ ਕੇ ਕੱਖ ਪੱਠੇ ਲਿਆਂਦੇ।
ਹਾਂ।
ਪੱਠਿਆਂ ਤੋਂ ਬਾਅਦ ਆਪਣਾ ਗੋਬਰ ਭਰ ਲਿਆਂਦਾ।
ਹਾਂ।
ਫਿਰ ਮੈਂ ਮੱਝਾਂ ਨੂੰ ਪਾਣੀ ਪਿਲਾ ਕੇ, ਨਲਾ ਕੇ ਹੇਠ ਅੰਦਰ ਕਰ ਦੇਣੀ ਹੈ ਜੀ।
ਨਲਾ ਅਰੇ ਵਾਹ ਜੀ।
ਫਿਰ 4:30 ਵਜੇ ਉਹਨਾਂ ਨੂੰ ਪਾਣੀ ਫੇਰ ਪਿਲਾਉਣਾ ਜੀ ਸ਼ਾਮ ਨੂੰ। ਫਿਰ ਧਾਰਾਂ ਦਾ ਟਾਈਮ ਹੋ ਜਾਂਦਾ ਜੀ।
ਸ਼ਾਮ ਨੂੰ।
ਆਪਣਾ ਹਰ ਵਕਤ ਖੁਸ਼ ਰਹੀਦਾ ਜੀ।
ਆਹ ਹੈ ਜੀ ਗੱਲ ਅਸਲੀ।
ਹਾਂ ਜੀ।
ਹੈਂ, ਕੰਮ ਕਰੀਦਾ ਡਟ ਕੇ, ਪਿਆਰ ਮੁਹੱਬਤ ਕਰੀਦਾ ਸਾਰਿਆਂ ਨਾਲ।
ਡਟ ਕੇ, ਹਾਂ ਜੀ।
ਔਰ ਖੁਸ਼ ਰਹੀਦਾ।
ਹਾਂ ਜੀ।
ਆਹ ਹੈ ਜੀ ਲਾਈਫ ਦਾ ਫੰਡਾ। ਕਰਿਓ ਸਰੋਤਿਓ ਕਮੈਂਟ। 3:30 ਵਜੇ ਕਹਿੰਦੇ ਬਾਈ ਜੀ ਉੱਠ ਜਾਂਦੇ ਸੁੱਖਾ ਜੀ। ਆਹ ਦੇਖੋ ਹੁਣ ਵੀ ਮੈਂ ਤੁਹਾਨੂੰ ਕੈਮਰਾ ਪਾ ਕੇ ਦਿਖਾਊਂਗਾ।
ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਣਾ।
ਤਾਂ ਕਈ ਵਾਰੀ ਅਸੀਂ ਸ਼ਹਿਰਾਂ ਵਾਲੇ ਕਹਿੰਦੇ ਯਾਰ ਗੋਬਰ ਨਹੀਂ, ਇਹ ਲਾਈਫ ਲਾਈਨ ਹੈ, ਜੀਵਨ ਚੱਲ ਰਿਹਾ ਆ।
ਹਾਂ ਜੀ।
ਇਹ ਕੱਖ ਕੰਡਾ ਹੋ ਰਿਹਾ, ਗੋਬਰ ਉਠਾਇਆ ਜਾ ਰਿਹਾ।
ਹਾਂ ਜੀ, ਅਸੀਂ ਬਹੁਤ ਖੁਸ਼ ਰਹਿੰਦੇ ਹਾਂ ਜੀ ਹਰ ਵਕਤ।
ਅਰੇ ਵਾਹ ਜੀ, ਮਜ਼ਾ ਆ ਗਿਆ ਜੀ ਗੱਲ ਦਾ।
ਬਹੁਤ ਖੁਸ਼। ਇਹਨਾਂ ਨਾਲ ਸਾਡਾ ਜੀ ਲੱਗਿਆ ਬਾਈ ਜੀ, ਮੱਝਾਂ ਨਾਲ।
ਆਏ ਹਾਏ ਹਾਏ।
ਹਾਂ ਜੀ, ਬਹੁਤ ਕੁਝ ਮਿਲਿਆ ਜੀ ਮੱਝਾਂ ਚੋਂ।
ਅੱਛਾ।
ਹਾਂ ਜੀ, ਬੱਚੇ ਵੀ ਪੜ੍ਹਾਏ ਆ, ਬਾਹਰ ਵਿਦੇਸ਼ ਵੀ ਭੇਜੇ ਆ।
ਹਾਂ ਦੇਖੋ ਓ ਵਾਹ ਜੀ ਵਾਹ ਜੀ।
ਹਾਂ ਜੀ, ਬੜੀ ਕਿਰਪਾ ਹੈ ਜੀ ਮਹਾਰਾਜ ਦੀ।
ਆ ਜਿਹੜਾ ਨਾ ਜੀ ਸਬਰ ਸੰਤੋਖ, ਇਹ ਬੜਾ ਜ਼ਰੂਰੀ ਹੈ।
ਹਾਂ ਜੀ ਹਾਂ, ਬਿਲਕੁਲ ਜੀ।
ਕੀ ਕਹਿੰਦੇ ਹੋ ਤੁਸੀਂ, ਸਬਰ ਸੰਤੋਖ?
ਹਾਂ ਜੀ, ਬਹੁਤ ਜ਼ਰੂਰੀ ਹੈ ਜੀ।
ਬਹੁਤ ਜ਼ਰੂਰੀ,
ਬਹੁਤ ਜ਼ਰੂਰੀ ਹੈ।
ਹਾਂ ਜੀ।
ਜਿੱਦਾਂ ਬਾਈ ਜੀ ਨੇ ਕਿਹਾ ਵੀ ਬਹੁਤ ਖੁਸ਼ ਹੈ।
ਹਾਂ ਜੀ, ਬਹੁਤ ਖੁਸ਼ ਹੈ। ਅਸੀਂ ਤਾਂ ਹਰ ਵਕਤ ਖੁਸ਼ ਰਹਿੰਦੇ ਹਾਂ ਜੀ।
ਆਏ ਹਾਏ ਹਾਏ ਹਾਏ। ਦੇਖੋ ਸਰੋਤਿਓ, ਕਿਆ ਮੈਸੇਜ ਦੇ ਰਹੇ ਸੁੱਖਾ ਜੀ।
ਹਾਂ ਜੀ, ਬਹੁਤ ਖੁਸ਼ ਰਹਿੰਦੇ ਹਰ ਵਕਤ, ਵਾਹਿਗੁਰੂ ਦੀ ਕਿਰਪਾ ਹੈ ਜੀ।
ਹੈ ਵਾਹ ਜੀ ਵਾਹ ਜੀ ਵਾਹ, ਇਸ ਤੋਂ ਵਧੀਆ ਸ਼ਬਦ ਮੈਂ ਕਹਿੰਦਾ ਵੀ ਹੋ ਨਹੀਂ ਸਕਦੇ।
ਹਾਂ ਜੀ
ਸਾਨੂੰ ਐਸੇ ਤਰ੍ਹਾਂ ਹੀ ਰਹਿਣਾ ਚਾਹੀਦਾ।
ਹਾਂ ਜੀ।
ਹੈ ਨੀ?
ਹਾਂ ਜੀ, ਹਰੇਕ ਗੱਲ ਮਿਲਦੇ ਵਰਤਦੇ ਆ ਜੀ, ਹਰੇਕ ਗੱਲ।
ਹਾਂ ਆ ਦੇਖੋ ਟਰੈਕਟਰ ਆ ਗਿਆ ਨੇੜੇ ਸਾਡੇ।
ਹਾਂ ਜੀ। ਖੁਸ਼ ਰਹੀਦਾ ਜੀ। ਹਾਂ ਜੀ।
ਔਰ ਬਾਈ ਜੀ ਲੱਗੇ ਹੋਏ ਨੇ ਟਰੈਕਟਰ ਤੇ।
ਹਾਂ ਜੀ।
ਇਸ ਤੋਂ ਬਾਅਦ ਰੌਣੀ ਹੋਣੀ ਹੈ।
ਹਾਂ ਜੀ, ਬਸ ਹੁਣ ਪਾਣੀ ਛੱਡ ਦੇਣਾ ਜੀ।
ਹੁਣ ਅੱਛਾ,
ਪਾਣੀ ਛੱਡ ਕੇ ਜਦ ਇਹ ਵੱਤ ਆ ਗਿਆ, ਫਿਰ ਇਹਦੇ ਵਿੱਚ ਚਰੀ ਬੀਜੀ ਜਾਊਗੀ ਜੀ ਮੱਝਾਂ ਵਾਸਤੇ।
ਦੇਖੋ ਜੀ ਸਰੋਤਿਓ, ਤੁਹਾਡੇ ਨਾਲ ਮੈਂ ਸਾਂਝ ਪਾ ਰਿਹਾ, ਬਿਲਕੁਲ ਲਾਈਵ ਜਿਹੜਾ ਹੈ ਕੰਮ ਚੱਲ ਰਿਹਾ, ਟਰੈਕਟਰ ਚੱਲ ਰਿਹਾ। ਸੁੱਖਾ ਜੀ ਮੇਰੇ ਨਾਲ ਖੜੇ ਨੇ ਔਰ ਸੁੱਖਾ ਜੀ ਨੇ ਬਹੁਤ ਸੋਹਣੀਆਂ ਪਿਆਰੀਆਂ ਗੱਲਾਂ ਕੀਤੀਆਂ।
ਇਹ ਬਲਦੇਵ ਸਿੰਘ ਹੈ ਮੇਰੇ।
ਬਲਦੇਵ ਸਿੰਘ ਜੀ ਵੀ ਨਾਲ ਖੜੇ ਨੇ। ਬਲਦੇਵ ਸਿੰਘ ਜੀ ਨਾਲ ਅੱਜ ਕੱਲ੍ਹ ਇਹਨਾਂ ਦਾ ਰੋਜ਼ ਦਾ ਹੀ ਮਿਲਣਾ ਹੈਗਾ।
ਹਾਂਜੀ, ਹਾਂ।
3:30 ਵਜੇ ਦੇ ਸੁੱਖਾ ਜੀ ਉੱਠੇ ਹੋਏ ਨੇ। ਰਾਤ ਨੂੰ ਕਿੰਨੇ ਵਜੇ ਪੈਂਦੇ ਫਿਰ?
9 ਵਜੇ ਪੈ ਜੀਦਾ ਜੀ।
9 ਵਜੇ ਪੈ ਜੀਦਾ?
ਹਾਂਜੀ, 9 ਵਜੇ ਪੈ ਜੀਦਾ। ਫਿਰ ਸਵੇਰ ਦੀ ਉੱਠਣਾ ਹੈ ਜੀ ਜਿਹੜੀ, ਉਹ 3:30 ਵਜੇ ਉੱਠ ਖੜੀਦਾ ਜੀ।
ਅੱਛਾ।
ਹਾਂ ਜੀ, ਇਹ ਨਹੀਂ ਵੀ 11 ਵਜੇ ਪੈਣਾ ਹੈ, ਟੀਵੀ ਲਾਇਆ ਵਾ ਏ 11 ਵੱਜ ਗਏ 12, ਬਿਲਕੁਲ ਨਹੀਂ ਜੀ। ਆਪਣਾ ਪ੍ਰਸ਼ਾਦਾ ਛਕ ਕੇ 9 ਵਜੇ ਪੈ ਜਾਣਾ ਜੀ।
ਪ੍ਰਸ਼ਾਦਾ ਕਿੰਨੇ ਵਜੇ ਛਕਦੇ ਹੋ?
ਬਸ 8:30 ਜੀ, ਜਦੋਂ ਛੱਕ ਆ ਆਪਣਾ, ਬਸ ਉਹਦੇ ਬਾਅਦ ਆਪਣਾ ਪੈ ਜਾਣਾ ਜੀ।
ਅੱਛਾ।
ਹਾਂ ਜੀ ਹਾਂ।
ਵਾਹਿਗੁਰੂ ਨੂੰ ਧਿਆ ਕੇ।
ਹਾਂ ਜੀ, ਬਸ।
ਹੈਂ?
ਹਾਂ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੁੱਖਾ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਮਾਰ ਕੇ।
ਹਾਂ ਜੀ, ਜੇ ਆਪਾਂ 11 12 ਵਜੇ ਪਾਉਂਗੇ, ਫਿਰ ਸਵੇਰੇ 3:30 ਵਜੇ ਉੱਠ ਨਹੀਂ ਜੀ ਸਕਦਾ ਕੋਈ।
ਆ ਨਹੀਂ, ਫਿਰ ਤਾਂ ਕਿੱਥੋਂ ਉੱਠੂਗੇ?
ਹਾਂ, ਜੇ ਤੁਸੀਂ ਪਾਰਟੀਆਂ ਅਟੈਂਡ ਕਰੋਗੇ 11-12 ਵਜੇ ਤੱਕ, ਫਿਰ ਜੀ 3:30 ਵਜੇ ਉੱਠਣਾ ਬਹੁਤ ਔਖਾ ਜੀ।
ਆ ਦੇਖੋ ਜੀ ਬਾਈ ਜੀ।
ਉੱਠ ਨਹੀਂ ਸਕਦੇ।
ਬਾਈ ਜੀ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਸਾਡੇ
ਅਸੀਂ ਘੇਰ ਲੈਂਦੇ ਹਾਂ, ਅਸੀਂ ਹੈਲੋ ਹੀ ਕਰਾਣੀ ਹੈ, ਤੁਸੀਂ ਕੰਮ ਤੇ ਜਾਓ, ਅਸੀਂ ਰੋਕਣਾ ਨਹੀਂ ਹੈਗਾ।
ਕੰਮ ਤੇ ਚੱਲਿਆ ਜੀ। ਚੱਲਿਆ ਜੀ, ਲੇਟ ਹੋ ਗਿਆ ਜੀ।
ਅੱਛਾ, ਪਹਿਲੇ ਹੀ ਲੇਟ ਹੈ।
8 ਵਜੇ ਪਹੁੰਚਣਾ ਹੈ ਜੀ।
8 ਵਜੇ ਪਹੁੰਚਣਾ ਹੈ।
ਹਾਂਜੀ।
ਆਲਮੋਸਟ ਟਾਈਮ ਹੋ ਗਿਆ ਤੁਹਾਡਾ।
ਇਹ ਨਸੀਬ ਸਿੰਘ ਹੈ ਜੀ, ਸਾਡੇ ਬਹੁਤ ਪਿਆਰੇ।
ਇਹ ਬਹੁਤ ਵਧੀਆ ਜੀ, ਇਹ ਨਸੀਬ ਸਿੰਘ।
ਹਾਂਜੀ, ਮਿੱਤਰ ਹੈ, ਬਾਬਾ ਜੀ ਵੀ ਇਹ।
ਇਹ ਸਭ ਕੁਝ ਹੈ।
ਹਾਂ ਜੀ, ਕਾਲੀ ਮਾਈ ਦੇ ਭਗਤ ਹੈ।
ਆਏ ਵਾਹ ਜੀ ਵਾਹ, ਵਾਹ ਜੀ ਵਾਹ, ਠੀਕ ਹੈ ਜੀ।
ਹੁਣ ਅਸੀਂ ਜਾ ਕੇ ਆਏ ਜੀ ਕਾਲੀ ਮਾਈ ਦੇ, ਬੜਾ ਸਹਿਯੋਗ ਦਿੱਤਾ ਜੀ, ਜਗਰਾਤਾ ਵੀ ਕਰਾਇਆ ਬਾਬਾ ਜੀ ਨੇ।
ਇਹ ਲੇਟ ਹੋ ਗਏ ਜੀ।
ਕਿਰਪਾ ਹੈ ਜੀ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਇਹ ਮੀਆਂ ਜੀ ਹੈ ਜੀ, ਸਾਡੇ ਬਹੁਤ ਪਿਆਰੇ।
ਤੁਸੀਂ ਇਹਨਾਂ ਦੀ ਹਾਜ਼ਰੀ। ਅੱਛਾ ਅੱਛਾ, ਮੀਆਂ ਜੀ, ਵਾਹ ਜੀ ਵਾਹ, ਮੀਆਂ ਜੀ ਵੀ ਇੱਥੇ।
ਮੱਝਾਂ ਖਰੀਦਦੇ ਆ।
ਅੱਛਾ, ਮੱਝਾਂ ਖਰੀਦਦੇ ਆ। ਠੀਕ ਹੈ ਸਰ ਜੀ, ਤੁਸੀਂ ਕੰਮ ਤੇ ਪਹੁੰਚੋ।
ਚਲੋ ਜੀ,
ਤੁਹਾਡੀ ਹਾਜ਼ਰੀ ਲੱਗ ਗਈ ਤੁਹਾਡੀ ਨਿਹੋਲਕੀ ਵਾਲਿਆਂ ਦੀ ਹੈ।
ਹੋਰ ਚਾਹ ਪਾਣੀ ਪਿਲਾਈਏ ਜੀ?
ਮਿਹਰਬਾਨੀ। ਆ ਲੈ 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 ਯਾਰ, ਚਾਹ ਪਾਣੀ, ਆਹ ਤਾਂ ਗੱਲ ਤੁਸੀਂ ਨਾ ਜਿਹੜਾ ਚਾਹ ਪਾਣੀ ਪੁੱਛੀ ਦਿਲ ਤੋਂ, ਮੈਂ ਕਹਿੰਦਾ ਅੰਦਰ ਤੱਕ ਆ ਗਈ ਸਾਡੇ।
ਮੈਂ ਕਹਿੰਦਾ ਹਾਂ ਜੀ।
ਤੁਹਾਡੇ ਨਾਲ ਗੱਲਾਂ ਮਾਰਨੇ।
ਠੰਡਾ ਪਿਲਾਈਏ ਪੁੱਤ, ਠੰਡਾ ਹੈ।
ਦੇਖੋ ਜੀ, ਆਹ ਪਿਆਰ ਹੈ ਕਿੱਥੇ ਲੱਭਣਾ ਹੈਗਾ।
ਹਾਂ ਜੀ।
ਹਾਂਜੀ, ਮਜ਼ਾ ਆ ਗਿਆ ਜੀ। ਗੱਲ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,